ਗੁਰੂ ਦਰਬਾਰ ਦੀ ਮਹਿਮਾ, ਸਤਸੰਗ ਦੀ ਮਹਿਮਾ। ਕਈ ਕੋਟਕ ਜਗ ਫਲਾ ਸੁਣ ਗਾਵਣ ਹਾਰੇ RAM। ਕਰੋੜਾਂ ਜੱਗਾਂ ਦੇ ਫਲ ਸੁਣਨ ਵਾਲਿਆਂ ਨੂੰ, ਗਾਉਣ ਵਾਲਿਆਂ ਨੂੰ ਵਾਹਿਗੁਰੂ ਵੱਲੋਂ ਉਹਨਾਂ ਦੇ ਕਰਮਾਂ ਦੇ ਅਕਾਊਂਟ ਵਿੱਚ ਪਾ ਦਿੱਤੇ ਜਾਂਦੇ ਨੇ। ਸੁਣੋ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਸੁਣੋ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ।
ਸੁਣੋ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਸੁਣੋ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ।
ਸੁਣੋ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਸੁਣੋ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਸੁਣੋ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਸੁਣੋ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ।
ਸੁਣੋ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਸੁਣੋ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ।
ਸੁਣੋ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਸੁਣੋ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਸਾਧੂਆਂ ਦੇ ਸੰਗ ਦੀ ਮਹਿਮਾ, ਸਾਧੂਆਂ ਦੇ ਸੰਗ ਦੀ। ਸਾਧੂਆਂ ਦੇ ਸੰਗ ਦੀ ਮਹਿਮਾ, ਸਾਧੂਆਂ ਦੇ ਸੰਗ ਦੀ।
ਸਾਧੂਆਂ ਦੇ ਸੰਗ ਦੀ ਮਹਿਮਾ, ਸਾਧੂਆਂ ਦੇ ਸੰਗ ਦੀ। ਸਾਧੂਆਂ ਦੇ ਸੰਗ ਦੀ ਮਹਿਮਾ, ਸਾਧੂਆਂ ਦੇ ਸੰਗ ਦੀ।
ਸਾਧੂਆਂ ਦੇ ਸੰਗ ਦੀ ਮਹਿਮਾ, ਸਾਧੂਆਂ ਦੇ ਸੰਗ ਦੀ। ਸਾਧੂਆਂ ਦੇ ਸੰਗ ਦੀ ਮਹਿਮਾ, ਸਾਧੂਆਂ ਦੇ ਸੰਗ ਦੀ। ਸੁਣੋ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਸੁਣੋ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ।
ਸੁਣੋ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਸੁਣੋ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ।
ਸੁਣੋ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਸੁਣੋ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਸੁਣੋ ਮੇਰੇ ਮੀਤਾ।
ਮਹਿਮਾ ਸਾਧੂਆਂ ਦੇ ਸੰਗ ਦੀ। ਪਿੰਗਲ ਪਰਬਤ ਪਾਰ ਪਰੇ ਖਲ ਚਤੁਰ ਬਕੀਤਾ। ਪਿੰਗਲੇ ਪਹਾੜਾਂ ਤੇ ਚੜ੍ਹ ਜਾਂਦੇ ਨੇ। ਜਿਹੜਾ ਮਨ ਪਿੰਗਲਾ ਹੈ, ਮਾੜੇ ਪਾਸੇ ਨੂੰ ਜਾਂਦਾ, ਮਾੜੇ ਪਾਸੇ ਨੂੰ ਜਾਂਦਾ, ਉਹ ਸਾਧੂਆਂ ਦੀ ਸੰਗਤ ਕਰਦਾ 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 ਪਰਮਾਤਮਾ ਦੇ ਨਾਲ ਮਿਲ ਜਾਂਦਾ। ਕਿੰਨੇ ਮਿਲੇ ਨੇ? ਕਬੀਰ ਕਹਿੰਦੇ, ਕਬੀਰ ਜੀ ਕਹਿੰਦੇ ਮੈਨੂੰ ਸਾਧੂਆਂ ਦੀ ਸੰਗਤੀ ਮਿਲੀ ਹੈ, ਹੋਰ ਮੈਨੂੰ ਕੀ ਮਿਲੇ? ਮੈਂ ਵੀ ਤੇ ਤਾਣੀ ਬੁਣਦਾ ਨਾ, ਜਿਵੇਂ ਦੂਜੇ ਮੇਰੇ ਭਰਾ ਬੁਣਦੇ। ਮੈਂ ਕਿਹੜਾ ਕੋਈ ਲਹਿਦਾ ਕੁਛ ਕੀਤਾ? ਇੱਕ ਸੰਤਾਂ ਦੀ ਸੰਗਤ ਮਿਲ ਗਈ। ਸੰਤਾਂ ਸੰਗ ਕਬੀਰਾ ਬਿਗਰਿਓ। ਬਿਗਰਿਓ ਦਾ ਭਾਵ ਹੁੰਦਾ ਬਦਲ ਜਾਂਦਾ। ਸੋ ਕਬੀਰਾ ਰਾਮਾ ਹੋਏ ਨੇ। ਕਹਿੰਦੇ ਕਬੀਰ ਜੀ ਕਹਿੰਦੇ ਮੈਨੂੰ ਸੰਤਾਂ ਦੀ ਸੰਗਤ ਮਿਲ ਗਈ। ਕਹਿੰਦੇ ਮੈਂ ਸਾਧੂਆਂ ਦੀ ਸੰਗਤ ਕਰਦਾ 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 ਪਰਮਾਤਮਾ ਦੇ ਨਾਲ ਇੱਕ ਮਿੱਕ ਹੋ ਗਿਆ। ਆਪਾਂ ਸਾਰੇ ਸਾਰੀ ਦੁਨੀਆ ਕਬੀਰ ਨੂੰ ਸੀਸ ਝੁਕਾਉਂਦੀ ਹੈ ਕਿ ਧੰਨ ਕਬੀਰ ਜੀ, ਛੋਟੀ ਘਰ ਦੇ ਵਿੱਚ ਜਨਮ ਲੈ ਕੇ, ਤਾਣੀ ਬੁਣ ਕੇ, ਗਰੀਬੀ ਦੇ ਵਿੱਚ ਰਹਿ ਕੇ ਤੇ ਪਰਮਾਤਮਾ ਦੇ ਨਾਲ ਮੇਲਾ ਕੀਤਾ, ਪਰਮਾਤਮਾ ਦਾ ਬ੍ਰਹਮ ਗਿਆਨ ਪ੍ਰਾਪਤ ਕੀਤਾ। ਫਰੀਦ ਨੂੰ ਪੁੱਛ ਕੇ ਦੇਖ ਲਓ, ਉਹ ਵੀ ਕਹਿੰਦਾ, ਕਹਿੰਦੇ ਮੈਂ ਜਿੰਨਾ ਚਿਰ ਮੁਰਸ਼ਿਦ ਦੀ ਸੰਗਤ ਨਹੀਂ ਕੀਤੀ ਤੇ ਓਨਾ ਚਿਰ ਮੈਂ ਬਥੇਰਾ ਇੱਥੇ ਭੁੱਖਾ ਤਿਹਾਇਆ ਰਿਹਾ, ਬਥੇਰਾ ਬਹੁਤ ਚਿਰ ਜੰਗਲਾਂ ਦੇ ਵਿੱਚ ਨੰਗੇ ਪੈਰੀ ਤੁਰਿਆ ਫਿਰਿਆ, ਭੁੱਖਾ ਤਿਹਾਇਆ, ਇੱਥੇ ਕੁਛ ਨਹੀਂ ਬਣਿਆ। ਆਖਰ ਮਹਾਪੁਰਸ਼ਾਂ ਦੀ ਸੰਗਤ ਦੇ ਵਿੱਚ ਜਾ ਕੇ ਬਖਸ਼ਿਸ਼ ਹੋਈ। ਉੱਥੋਂ ਹੀ ਬ੍ਰਹਮ ਗਿਆਨ, ਗਿਆਨ ਹੁੰਦਾ ਹੈ ਗਿਆਨ। ਸਭ ਤੋਂ ਵੱਧ ਦੁੱਖ ਦੇਣ ਵਾਲਾ ਸਭ ਤੋਂ ਸਭ ਨੂੰ ਉਹ ਹੈ ਅਗਿਆਨ। ਜਿਹੜਾ ਅਗਿਆਨ ਦਾ ਅੰਧੇਰਾ ਹੈ ਨਾ, ਅੰਧਕਾਰ ਸੁਖ ਕਬੂ ਨਾ ਹੋਈ ਹੈ, ਰਾਜਾ ਰੰਕ ਦੋ ਮਿਲ ਰੋਈ ਹੈ। ਕਬੀਰ ਦਾ ਇੱਕ ਬਚਨ ਆਉਂਦਾ ਹੈ, ਕਹਿੰਦੇ ਸਭ ਤੋਂ ਦੁਖੀ ਬੰਦਾ ਜਿਹੜਾ ਦੁੱਖ ਦੇਣ ਵਾਲਾ, ਉਹ ਪਤਾ ਕੀ ਹੈ? ਉਹ ਹੈ ਅਗਿਆਨ ਦਾ ਅੰਧੇਰਾ, ਜਿਹੜਾ ਰਾਸ਼ਟਰਪਤੀ ਦਾ ਵੀ ਨਹੀਂ ਚੱਕਿਆ ਜਾਂਦਾ, ਸਾਇੰਸ ਵਾਲਿਆਂ ਦਾ ਨਹੀਂ ਚੱਕਿਆ ਜਾਂਦਾ, ਡਾਕਟਰਾਂ ਦਾ ਨਹੀਂ ਚੱਕਿਆ ਜਾਂਦਾ, ਜੱਜਾਂ ਵਕੀਲਾਂ ਦਾ ਨਹੀਂ ਚੱਕਿਆ ਜਾਂਦਾ। ਅਗਿਆਨ ਦਾ ਅੰਧੇਰਾ। ਇਹ ਇੰਨਾ ਕੁ ਘੁੱਪ ਹਨੇਰਾ ਹੈ, ਆਹ ਹਨੇਰਾ ਤਾਂ ਕੁਝ ਵੀ ਨਹੀਂ, ਆ ਬਾਹਰ ਦਾ ਹਨੇਰਾ ਇਹ ਤਾਂ ਕੁਝ ਵੀ ਨਹੀਂ ਹੈ।
ਬਾਹਰ ਦਾ ਹਨੇਰਾ ਤਾਂ ਆਪਾਂ ਚਾਨਣ ਕਰ ਲਾਂਗੇ, ਸੂਰਜ ਚੜ੍ਹਦਾ ਹੈ, ਹਨੇਰਾ ਚੱਕਿਆ ਜਾਂਦਾ ਹੈ, ਲਾਈਟਾਂ ਜਗਾ ਦਿੰਦੇ ਆ, ਪਰ ਜਿਹੜਾ ਅਗਿਆਨ ਦਾ ਅੰਧੇਰਾ ਹੈ, ਬਾਹਰ ਤਾਂ ਜੇ ਹਨੇਰਾ ਵੀ ਹੋਵੇ ਕਮਰੇ ਦੇ ਵਿੱਚੋਂ ਆਪਾਂ ਫਿਰ ਵੀ ਚੀਜ਼ ਚੱਕ ਲਿਆਉਂਦਾ ਬੰਦਾ ਜਾ ਕੇ, ਵੀ ਇੱਧਰਲੇ ਪਾਸੇ ਗੇਟ ਜਾਂ ਇੱਧਰਲੇ ਪਾਸੇ ਫਲਾਨੀ ਚੀਜ਼ ਪਈ ਹੈ, ਹਨੇਰੇ ਚੋਂ ਵੀ ਟੋਲ ਲਿਆਉਂਦੇ ਆ, ਲੱਭ ਜਾਂਦੀ ਹੈ। ਤੇ ਨਾਲੇ ਹੋਰ ਜਿਹੜਾ ਦੁਨਿਆਵੀ ਜਿਹੜਾ ਹਨੇਰਾ ਹੈ, ਜਿਹੜਾ ਆਪਾਂ ਰਾਤਾਂ ਨੂੰ ਦੇਖਦੇ ਹਾਂ ਘੁੱਪ ਹਨੇਰਾ, ਇਹਦੇ ਵਿੱਚ ਇਹਦੇ ਵਿੱਚ ਤੂੰ ਆਪ ਤਾਂ ਨਹੀਂ ਗਵਾਚਦਾ। ਧਿਆਨ ਨਾਲ ਸੁਣਿਓ, ਤੂੰ ਤਾਂ ਨਹੀਂ ਗਵਾਚਦਾ, ਆਪ ਭੁੱਲਦਾ ਤਾਂ ਨਹੀਂ, ਤੈਨੂੰ ਪਤਾ ਲੱਗਦਾ ਨਾ ਮੈਂ ਫਲਾਨਾ ਸਿਉਂ ਹੈ। ਅਗਿਆਨ ਦਾ ਅੰਧੇਰਾ ਇੰਨਾ ਕੁ ਗੂੜਾ ਹੈ, ਇੰਨਾ ਕੁ ਜ਼ਿਆਦੇ ਘੁੱਪ ਹਨੇਰਾ ਹੈ ਕਿ ਆਪਣੇ ਆਪ ਨੂੰ ਵੀ ਭੁੱਲ ਗਿਆ ਵੀ ਮੈਂ ਕੌਣ ਹਾਂ, ਇਹਨੂੰ ਪਤਾ ਹੀ ਨਹੀਂ ਲੱਗਦਾ ਹੁੰਦਾ। ਬਸ ਜਿਹਨੇ ਇਹ ਜਾਣ ਲਿਆ ਉਹਦਾ ਜੀਵਨ ਸਫਲ ਆ। ਜਿਹਨੂੰ ਇੰਨਾ ਪਤਾ ਹੀ ਨਹੀਂ ਮੈਂ ਕੌਣ ਆ, ਜਿਹਨੂੰ ਪਤਾ ਨਾ ਹੋਵੇ ਮੈਂ ਕੌਣ ਆ, ਉਹਨੂੰ ਭਲਾ ਆਪਾਂ ਕੀ ਕਹਿੰਦੇ ਆ? ਜਿਹਨੂੰ ਆਪਣਾ ਆਪ ਭੁੱਲ ਜੇ ਵੀ ਮੈਂ ਕੌਣ ਆ, ਉਹਨੂੰ ਇੰਨਾ ਵੀ ਪਤਾ ਨਾ ਕਿਸੇ ਨੂੰ ਲੱਗੇ ਵੀ ਮੇਰਾ ਹੁਣ ਦਰਿਆਵੀ, ਚਲੋ ਆਪਾਂ ਕਹਿੰਦੇ ਹਾਂ ਮੇਰਾ ਨਾਂ ਨਛੱਤਰ ਸਿੰਘ ਹੈ, ਫਲਾਨਾ ਸਿੰਘ ਹੈ, ਮੇਰਾ ਨਾਂ ਫਲਾਨਾ ਪਿੰਡ ਹੈ ਮੇਰਾ। ਜੇ ਆ ਵੀ ਭਲਾ ਭੁੱਲ ਜੇ ਵੀ ਮੇਰਾ ਨਾਂ ਕੀ ਹੈ, ਮੇਰੀ ਮਾਂ ਕੌਣ ਹੈ, ਮੇਰਾ ਪਿਓ ਪੁੱਤ ਕੌਣ ਹੈ, ਉਹਨੂੰ ਭਲਾ ਆਪਾਂ ਕੀ ਕਹਿੰਦੇ ਆ? ਹੈਗੇ ਇਹੋ ਜਿਹੇ, ਕੀ ਕਹਿੰਦੇ ਉਹਨੂੰ ਆਪਾਂ? ਪਾਗਲ, ਕਮਲਾ। ਜਿਹੜਾ ਕਮਲਾ ਹੁੰਦਾ ਹੈ, ਪਾਗਲ ਹੁੰਦਾ ਹੈ, ਉਹ ਇੰਨਾ ਕੁ ਗਵਾਚ ਜਾਂਦਾ ਹੈ ਕਿ ਉਹਨੂੰ ਇੰਨਾ ਵੀ ਸੋਝੀ ਨਹੀਂ ਰਹਿੰਦੀ ਕਿ ਮੈਂ ਫਲਾਨਾ ਸਿਉਂ ਹੈ, ਆਹ ਮੇਰੀ ਮਾਂ ਹੈ। ਆਪਦੇ ਜਵਾਕਾਂ ਨੂੰ ਵੱਢਣ ਲੱਗ ਜਾਂਦੇ ਆ, ਆਪਦੇ ਜਵਾਕਾਂ ਦਾ ਗਲ ਘੁੱਟ ਦਿੰਦੇ ਆ, ਜਿਹੜੇ ਕਮਲੇ ਹੋ ਜਾਂਦੇ, ਕਿਉਂਕਿ ਸੋਝੀ ਨਹੀਂ। ਡਾਕਟਰ ਵੀ ਉਹਨੂੰ ਦਵਾਈਆਂ ਜਿਹੜੀਆਂ ਦਿੰਦੇ ਆ, ਉਹ ਵੀ ਉਹ ਉਹਨੂੰ ਨੀਂਦ ਨੂੰਦ ਦਵਾ ਕੇ ਉਹਨੂੰ ਕਿਸੇ ਟਿਕਾਣੇ ਤੇ ਲਿਆ ਕੇ ਲਿਆਉਣੇ ਚਾਹੁੰਦੇ ਆ ਤਾਂ ਕਿ ਉਹਨੂੰ ਪਤਾ ਲੱਗ ਜੇ ਮੈਂ ਕੌਣ ਆ। ਆ ਸੰਸਾਰਕ ਤੌਰ ਤੇ ਗੁਰੂ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਮਹਾਰਾਜ ਕਹਿੰਦੇ ਵੀ ਗੁਆਚੇ ਹੀ ਫਿਰਦਾ ਤੂੰ ਵੀ, ਤੈਨੂੰ ਵੀ ਪਤਾ ਨਹੀਂ ਮੈਂ ਕੌਣ। ਜੇ ਸੱਚ ਜਾਣੋ ਜੱਗ ਦੀ ਹਾਲਾਤ ਦੇਖਣਾ ਜੱਗ ਦੇ, ਆਪਾਂ ਤਾਂ ਕਹਿੰਦੇ ਫਲਾਨਾ ਬੰਦਾ ਏਦਾਂ ਕਮਾਈ ਕਰ ਗਿਆ, ਫਲਾਨਾ ਏਦਾਂ ਕਰ ਗਿਆ, ਫਲਾਨਾ ਏਦਾਂ ਕਰ ਗਿਆ। ਮਹਾਰਾਜ ਕਹਿੰਦੇ ਸਾਰਾ ਜੱਗ ਕਮਲਾ ਫਿਰਦਾ, ਕਮਲਾ। ਗੁਰੂ ਜੀ ਨੂੰ ਪੁੱਛ ਕੇ ਦੇਖੋ, ਜਦੋਂ ਬਾਣੀ ਪੜਾਂਗੇ ਨਾ ਫਿਰ ਪਤਾ ਲੱਗਣਾ ਵੀ ਸੰਸਾਰ ਕੀ ਹੈ ਤੇ ਕਿੱਧਰ ਨੂੰ ਤੁਰਿਆ ਹੋਇਆ ਜੱਗ। ਮਹਾਰਾਜ ਕਹਿੰਦੇ ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ।
ਬਿਨ ਦੰਦਾਂ ਤੋਂ ਖਾ ਗਈ, ਬਿਨ ਦੰਤਾਂ ਮਾਇਆ ਮਮਤਾ ਮੋਹਣੀ, ਜਿਨ ਬਿਨ ਦੰਤਾਂ ਜਗ ਖਾਇਆ। ਮਨਮੁਖ ਖਾਧੇ, ਕਿਹਨਾਂ ਨੂੰ ਖਾ ਗਈ? ਜਿਹੜੇ ਮਨ ਦੇ ਪਿੱਛੇ ਲੱਗਣ ਵਾਲੇ ਨੇ, ਮਨ ਦੇ ਕੀਤੇ ਫੈਸਲੇ ਤੈਅ ਕਰਕੇ ਚੱਲਦੇ ਨੇ। ਮਨਮੁਖ ਖਾਧੇ ਗੁਰਮੁਖ ਉਬਰੇ, ਗੁਰਮੁਖ ਨਿਕਲ ਗਿਆ ਇਹਦੇ ਵਿੱਚ, ਉੱਭਰ ਗਿਆ। ਜਿਨੀ ਸੱਚ ਨਾਮ ਚਿਤ ਲਾਇਆ। ਹੁਣ ਪਿਆਰਿਓ ਇੱਕ ਕੰਮ ਕਰਨਾ ਹੈ, ਆਪਾਂ ਸਤਸੰਗ ਦੇ ਵਿੱਚ ਆਉਣੇ ਆ, ਇੱਥੋਂ ਇੱਕ ਚੀਜ਼ ਲੈ ਕੇ ਜਾਣੀ ਹੈ ਕਿ ਤੇਰਾ ਚਿੱਤ ਹੈ ਨਾ ਜਿਹੜਾ ਚਿੱਤ, ਉਹ ਭਜਨ ਵਿੱਚ ਲੱਗੇ, ਗੁਰੂ ਕੋਲੇ ਲੱਗੇ, ਗੁਰੂ ਦੇ ਸ਼ਬਦ ਨਾਲ ਲੱਗਿਆ ਰਹੇ। ਚਲੋ ਆਪਾਂ ਸਾਰਾ ਦਿਨ ਤਾਂ ਗੁਰੂ ਗ੍ਰੰਥ ਸਾਹਿਬ ਕੋਲੇ ਨਹੀਂ ਬੈਠ ਸਕਦੇ, ਗੁਰੂ ਸਾਹਿਬ ਦਾ ਬਚਨ ਹੈ, ਇਹਨੂੰ ਨਾਲ ਲੈ ਕੇ ਤੁਰਿਆ ਫਿਰ, ਖੇਤਾਂ ਨੂੰ ਗੇੜੇ ਮਾਰਦਾ ਤੁਰਿਆ ਫਿਰਦਾ, ਬੱਸਾਂ 'ਚ ਜਾਂਦਾ, ਸਫ਼ਰ ਕਰਦਾ, ਜਿੱਥੇ ਵੀ ਤੂੰ ਹੈ ਗੁਰੂ ਦੇ ਸ਼ਬਦ ਦੇ ਨਾਲ ਜੁੜੇ। ਜਿਹੜੇ ਰਹਿੰਦੇ ਆ ਨਾ ਗੁਰੂ ਪਿਆਰਿਓ, ਉਹ ਵੀ ਤਰ ਜਾਂਦੇ ਆ, ਪਾਰ ਲੰਘਦੇ ਆ, ਗੁਰੂ ਉਹਨਾਂ ਨੂੰ ਡੁੱਬਣ ਨਹੀਂ ਦਿਆ ਕਰਦਾ। ਸ਼ਬਦ ਵਿੱਚ ਪਾਵਰ ਹੈ, ਸ਼ਬਦ ਦੇ ਨਾਲ ਹੀ ਰਹਿੰਦਾ। ਅੱਗੇ ਮਹਾਰਾਜ ਕਹਿੰਦੇ ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੇ ਸੱਚ ਨਾਮ ਚਿਤ ਲਾਇਆ। ਬਿਨ ਨਾਵੈ ਜਗ ਕਮਲਾ ਫਿਰੈ। ਜਿਹਦੇ ਕੋਲੇ ਨਾਮ ਨਹੀਂ ਨਾ ਹੈਗਾ, ਯਾਦ ਰੱਖਿਓ ਗੁਰੂ ਤੋਂ ਲਿਆ। ਜਿਹਦੇ ਕੋਲੋਂ ਨਾਮ ਨਹੀਂ, ਜਿਹਦੇ ਕੋਲੇ, ਮਹਾਰਾਜ ਕਹਿੰਦੇ ਬਿਨ ਨਾਵੈ ਜਗ ਕਮਲਾ ਫਿਰੈ। ਕਮਲਾ ਜਿਵੇਂ ਕਮਲੇ ਫਿਰਦੇ ਹੁੰਦੇ ਨਾ ਕਮਲੇ, ਤੁਸੀਂ ਦੇਖੇ ਹੋਣੇ ਬਾਹਰ ਕਮਲੇ ਕਿਤੇ ਪਾਗਲ, ਉਹ ਉੱਥੋਂ ਅਖਬਾਰ ਜਾ ਚੱਕ ਲਿਆ, ਲੀਰਾਂ ਜੀਆਂ ਚੱਕ ਲਈਆਂ, ਰੋੜ ਜੇ ਚੱਕ ਲਏ, ਉਹ ਲਿਫਾਫੇ ਜੇ ਚੱਕ ਲਏ ਉੱਥੋਂ, ਬਸ ਇਹੋ ਜਿਹੀਆਂ ਚੀਜ਼ਾਂ ਜੀਆਂ ਇਕੱਠੀਆਂ ਕਰਦੇ ਫਿਰਦੇ ਰਹਿੰਦੇ। ਤੁਸੀਂ ਹਟਾਓ, ਹਟਦੇ ਨਹੀਂ ਨਾ ਨਾ ਕਦੇ ਤੂੰ ਪਰੇ ਚੱਲ, ਬਾਹਲਾ ਸਿਆਣਾ ਆ ਗਿਆ, ਮੈਂ ਠੀਕ ਕਰ ਰਿਹਾ ਜਿਹੜਾ ਕੁਛ ਕਰ ਰਿਹਾ। ਮੰਨਦੇ ਨਹੀਂ ਹੁੰਦੇ। ਜਿਹੜੇ ਕਮਲੇ ਹੁੰਦੇ ਆ ਉਹ ਚੀਜ਼ਾਂ ਇਕੱਠੀਆਂ ਕਰਦੇ ਫਿਰਦੇ ਆ। ਆਮ ਬੰਦਾ ਦੇਖਦਾ ਹੈ ਵੀ ਇਹਦੇ ਕੀ ਕੰਮ ਆਉਣਗੇ ਲਿਫਾਫੇ, ਦੱਸੋ ਇਹਨੇ ਰੋੜ ਕੀ ਕਰਨੇ ਆ, ਇਹਨੇ ਠੀਕਰੀਆਂ ਇਕੱਠੀਆਂ ਕਰੀ ਜਾਂਦੇ ਨੇ, ਕੀ ਕਰਨੀਆਂ ਨੇ, ਆ ਲੀਰਾਂ ਚੱਕਦਾ ਫਿਰਦਾ ਇੱਥੇ ਰੂੜੀਆਂ ਤੇ ਇਹਨੇ ਕੀ ਕਰਨੀਆਂ ਨੇ। ਆਮ ਬੰਦਾ ਕਹਿੰਦਾ, ਸਿਆਣਾ ਸੋਚਦਾ। ਇਸੇ ਤਰ੍ਹਾਂ ਗੁਰੂ ਸਾਡੇ ਵੱਲ ਸੋਚ ਕੇ ਕਹਿੰਦੇ ਨੇ, ਕਹਿੰਦੇ ਜਿਹੜਾ ਤੂੰ ਕੁਛ ਕਰਦਾ ਫਿਰਦਾ ਤੇਰੇ ਕੰਮ ਆਊ, ਅਵਰ ਕਾਜ ਤੇਰਾ ਮਤਲਬ ਸਾਧ ਸੰਗਤ
ਦੂਜਾ ਨਾ ਕੰਮ। ਭਜ ਕੇਵਲ ਨਾਮ।
ਉਹ ਕਮਲਾ ਹੋਇਆ ਫਿਰਦਾ ਜਗਤ ਤੇਰੇ ਨਾਮ ਬਿਨਾ, ਕਮਲਾ ਹੋਇਆ ਫਿਰਦਾ ਜਗਤ ਤੇਰੇ ਨਾਮ
ਕਮਲਾ ਹੋਇਆ ਫਿਰਦਾ ਜਗਤ ਤੇਰੇ ਨਾਮ ਬਿਨਾ, ਕਮਲਾ ਹੋਇਆ ਫਿਰਦਾ ਜਗਤ ਤੇਰੇ ਨਾਮ ਬਿਨਾ।
ਕਮਲਾ ਹੋਇਆ ਫਿਰਦਾ ਜਗਤ ਤੇਰੇ ਨਾਮ ਬਿਨਾ, ਕਮਲਾ ਹੋਇਆ ਫਿਰਦਾ ਜਗਤ ਤੇਰੇ ਨਾਮ ਬਿਨਾ।
ਕਮਲਾ ਹੋਇਆ ਫਿਰਦਾ ਜਗਤ ਤੇਰੇ ਨਾਮ ਬਿਨਾ, ਕਮਲਾ ਹੋਇਆ ਫਿਰਦਾ ਜਗਤ ਤੇਰੇ ਨਾਮ ਬਿਨਾ। ਕਮਲਾ ਹੋਇਆ ਫਿਰਦਾ ਜਗਤ ਤੇਰੇ ਨਾਮ ਬਿਨਾ, ਕਮਲਾ ਹੋਇਆ ਫਿਰਦਾ ਜਗਤ ਤੇਰੇ ਨਾਮ ਬਿਨਾ। ਕਮਲਾ ਹੋਇਆ ਫਿਰਦਾ, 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 ਕਮਲਾ ਹੋਇਆ ਫਿਰਦਾ।
ਕਮਲਾ ਹੋਇਆ ਫਿਰਦਾ ਜਗਤ ਤੇਰੇ ਨਾਮ ਬਿਨਾ, ਕਮਲਾ ਹੋਇਆ ਫਿਰਦਾ ਜਗਤ ਤੇਰੇ ਨਾਮ ਬਿਨਾ।
ਕਮਲਾ ਹੋਇਆ ਫਿਰਦਾ ਜਗਤ ਤੇਰੇ ਨਾਮ ਬਿਨਾ, ਕਮਲਾ ਹੋਇਆ
ਫਿਰਦਾ ਜਗਤ ਤੇਰੇ
ਨਾਮ ਬਿਨਾ। ਕਮਲਾ ਹੋਇਆ ਫਿਰਦਾ ਜਗਤ ਤੇਰੇ ਨਾਮ ਬਿਨਾ, ਕਮਲਾ ਹੋਇਆ ਫਿਰਦਾ ਜਗਤ ਤੇਰੇ ਨਾਮ ਬਿਨਾ।
ਬਿਨ ਨਾਵੈ ਜਗ ਕਮਲਾ ਫਿਰਦਾ। ਹੁਣ ਕਿਹਨੂੰ ਪਤਾ ਲੱਗੂਗਾ ਇਸ ਗੱਲ ਦੀ ਜਾਣਕਾਰੀ? ਕਿਹਨੂੰ ਪਤਾ ਲੱਗਿਆ ਵੀ ਕਮਲਾ ਹੋਇਆ ਫਿਰਦਾ ਹੈ? ਮਹਾਰਾਜ ਕਹਿੰਦੇ ਗੁਰਮੁਖ ਨਦਰੀ ਆਇਆ। ਜਿਹੜੇ ਗੁਰਮੁਖ ਬਣ ਗਏ ਨਾ, ਗੁਰਮੁਖ ਜਿਨ੍ਹਾਂ ਨੇ ਬਾਣੀ ਨੂੰ ਵਿਚਾਰ ਲਿਆ, ਜਾਣ ਲਿਆ ਵੀ ਸੱਚ ਕੀ ਹੈ, ਤੇ ਉਹਨਾਂ ਨੇ ਦੇਖਿਆ ਵੀ ਇਹ ਸੰਸਾਰ ਕਿਸ ਪਾਸੇ ਲੱਗਿਆ ਹੋਇਆ। ਏਕੋ ਸਤਿਗੁਰ ਜਾਗਤਾ, ਹੋਰ ਜਗ ਸੂਤਾ ਮੋਹ ਪਿਆਸ। ਮੋਹ ਦੀ ਨੀਂਦ ਵਿੱਚ ਸੁੱਤਾ ਪਿਆ ਬਸ, ਸੰਸਾਰ ਨਾਲ ਜੁੜਿਆ ਪਿਆ ਸੁੱਤਾ ਬਸ, ਲੰਘੀ ਜਾਂਦੇ ਆ ਦਿਨ, ਇਦਾਂ ਹੀ ਬੀਤ ਜਾਣੀ ਆ ਸਾਰੀ। ਤੇਹੀ ਗੁਣੀ ਸੰਸਾਰ ਭਰਮ ਸੁੱਤਾ ਸੁੱਤਿਆਂ ਰਹਿਣ ਬਿਹਾਣੀ।
ਰਹਿਣ
ਕਿਹਨੇ ਜਗਾਉਣਾ ਤੈਨੂੰ?
ਕਿਹਨੇ ਜਗਾਉਣਾ, ਕਿਹਨੇ ਹਲੂਣਾ ਦੇਣਾ ਤੈਨੂੰ? ਹਲੂਣਾ ਦਿੱਤੇ ਬਿਨਾਂ ਤਾਂ ਜਾਗਦਾ ਨਹੀਂ ਨਾ। ਨੀਂਦ ਕਿੰਨੀ ਮਿੱਠੀ ਹੁੰਦੀ। ਕਹਿੰਦਾ ਚਲੋ ਚਲੋ, ਮੇਰੇ ਕੋਲ ਰੌਲਾ ਨਾ ਪਾਓ, ਮੈਨੂੰ ਸੌਂ ਲੈਣ ਦੇ। ਨੀਂਦ ਪਿਆਰੀ ਹੁੰਦੀ ਹੈ। ਮਾਇਆ ਮਿੱਠੀਆਂ ਲੋਰੀਆਂ ਦੇਵੇ, ਲੋਰੀਆਂ ਦੇ ਰਹੀ ਹੈ, ਇਹਨੂੰ ਵੇਖੀ ਕਿਤੇ ਜਾਗ ਨਾ ਪਈ। ਜਿਵੇਂ ਮਾਵਾਂ ਦਿੰਦੀਆਂ ਨੇ ਨਾ ਲੋਰੀਆਂ, ਮਾੜਾ ਜਿਹਾ ਬੱਚਾ ਜਾਗਣ ਲੱਗਦਾ ਤੇ ਨਾਲ ਦੀ ਨਾਲ ਫਿਰ ਉਹਨੂੰ ਥਾਪੜ ਦਿੰਦੇ ਨੇ, ਫਿਰ ਉਸ ਨੂੰ ਹਲੂਣੇ ਜਿਹੇ ਦੇ ਕੇ, ਫਿਰ ਲੋਰੀਆਂ ਦੇ ਕੇ ਸਮਾ ਦਿੰਦੇ ਨੇ ਵੀ ਟਿਕਿਆ। ਕਿਤੇ ਮਾੜਾ ਮੋਟਾ ਇਹ ਜਾਗਣ ਦੀ ਕੋਸ਼ਿਸ਼ ਕਰਦਾ ਤੇ ਨਾਲ ਦੀ ਨਾਲ ਗੁਰਮੁਖ ਪਿਆਰੋ ਇਧਰੋਂ ਆਈ ਲੋਰੀ, ਇਧਰੋਂ ਆਈ, ਫੇਰ ਉੱਥੇ ਦਾ ਉੱਥੇ ਹੀ ਸੌਂ ਗਿਆ। ਜਗਾਉਂਦੇ ਨੇ ਸਤਿਗੁਰੂ ਪਾਤਸ਼ਾਹ ਮਹਾਰਾਜ ਠੋਕਰਾਂ ਲਾ ਲਾ ਕੇ। ਆ ਜਿਹੜੀਆਂ ਠੋਕਰਾਂ ਨੇ ਨਾ ਵੀ ਤੇਰਾ ਕਿੰਨਾ ਚਿਰ ਹੋ ਗਿਆ ਓਏ, ਤੂੰ ਰਹਿਣਾ ਨਹੀਂ, ਤੂੰ ਜਾਣਾ, ਇਹ ਸਭ ਠੋਕਰਾਂ ਹੀ ਨੇ ਸਾਨੂੰ ਜਗਾਉਣ ਵਾਸਤੇ, ਹੋਰ ਕੁਝ ਨਹੀਂ ਹੈ। ਜਾਣਾ ਤਾਂ ਹੈ ਹੀ ਇੱਥੋਂ, ਪਰ ਕੋਈ ਪਹਿਲਾਂ ਠੋਲਾ ਮਾਰੇ ਤੇ ਕੋਈ ਜਾਗ ਪਵੇ, ਕੁਛ ਪੱਲੇ ਬੰਨ੍ਹ ਕੇ ਲੈ ਜਾਵੇ, ਜਿਸ ਵਾਸਤੇ ਇਸ ਨੂੰ ਸਰੀਰ ਮਿਲਿਆ ਇਹ ਉਸ ਦੀ ਪ੍ਰਾਪਤੀ ਕਰ ਲੇ। ਸੋ ਵਿਚਾਰ ਕਰਦੇ ਸੀ, ਇੰਨਾ ਅਗਿਆਨ ਦਾ ਅੰਧੇਰਾ ਹੈ ਕਿ ਆਪਣੇ ਆਪ ਨੂੰ ਹੀ ਭੁੱਲ ਗਿਆ ਵੀ ਮੈਂ ਕੌਣ ਹਾਂ, ਮੈਂ ਕੌਣ। ਬਾਬਾ ਜੀ ਇੱਕ ਕਥਾ ਸੁਣਾਉਂਦੇ ਹੁੰਦੇ, ਕਹਿੰਦੇ ਇੱਕ ਰਾਜਾ ਸੀ, ਕਹਿੰਦੇ ਰਾਜਾ ਸੀ ਤੇ ਉਹ ਕਿਸੇ ਪਾਰਟੀ ਪੂਰਟੀ ਤੇ ਗਿਆ ਬਾਹਰ, ਤੇ ਜਦੋਂ ਘਰ ਆਇਆ ਤੇ ਉਹ ਉਹਨੇ ਨਸ਼ਾ ਜ਼ਿਆਦਾ ਪੀ ਲਿਆ, ਸ਼ਰਾਬ ਸ਼ਰੂਬ ਵੱਧ ਪੀ ਲਈ। ਨਸ਼ੇ ਦੇ ਵਿੱਚ ਆਪਣੇ ਆਪ ਨੂੰ ਭੁੱਲ ਗਿਆ ਵੀ ਮੈਂ ਰਾਜਾ। ਜਦੋਂ ਮਹਿਲਾਂ ਦੇ ਵਿੱਚ ਆਇਆ ਤੇ ਆਪਦੇ ਉਹ ਜਿਹੜੇ ਲੈ ਕੇ ਆਏ ਉਸ ਨੂੰ ਕਹਿੰਦਾ, ਇਹ ਕੌਣ ਹੈ? ਕਹਿੰਦੇ ਹਜ਼ੂਰ ਇਹ ਆਪਣੇ ਪਹਿਰੇਦਾਰ ਨੇ, ਤੁਹਾਡੇ ਮਹਿਲ ਦੇ ਆਲੇ ਦੁਆਲੇ ਤੁਹਾਡੇ ਸੇਵਾਦਾਰ ਨੇ, ਡਿਊਟੀ ਵਾਲੇ ਬੰਦੇ ਆ, ਆਪਣੇ ਨੌਕਰ ਨੇ। ਨਹੀਂ ਨਹੀਂ, ਮੈਂ ਪਹਿਰਾ ਦੇਵਾਂਗਾ। ਉਹ ਕਹਿੰਦੇ ਵੀ ਤੂੰ ਤਾਂ ਰਾਜਾ ਹੈ, ਤੂੰ ਕੀ ਪਹਿਰਾ ਦੇਂਗਾ? ਨਹੀਂ ਨਹੀਂ, ਮੈਂ ਪਹਿਰਾ ਦੇਵਾਂਗਾ, ਲਿਆਓ ਵਰਦੀ, ਲਿਆਓ ਬੰਦੂਕ, ਲਿਆਓ ਮੈਨੂੰ। ਉਹ ਰਾਜੇ ਨੂੰ ਕਿਹੜਾ ਆਖੇ? ਉਹ ਨੌਕਰਾਂ ਵਾਲੇ ਕੱਪੜੇ ਪਾ ਲਏ, ਵਰਦੀ ਪਾ ਲਈ ਤੇ ਉੱਥੇ ਸਾਰੀ ਰਾਤ ਗੇੜੇ ਦਿੰਦਾ ਫਿਰਿਆ। ਤੇ ਜਦੋਂ ਨਸ਼ਾ ਉਤਰਿਆ ਤੇ ਆਪਣੇ ਆਪ ਤੇ ਸ਼ਰਮਸਾਰ ਹੋਇਆ, ਕਹਿੰਦਾ ਉਹ ਲੈ, ਮੈਂ ਮੈਂ ਰਾਜਾ ਤੇ ਮੈਂ ਨੌਕਰਾਂ ਵਾਲੇ ਕੱਪੜੇ ਪਾ ਕੇ ਸਾਰੀ ਰਾਤ ਤੁਰਿਆ ਫਿਰਿਆ ਇੱਥੇ। ਕਿਉਂ? ਕਿਉਂਕਿ ਨਸ਼ਾ ਚੜਿਆ ਹੋਇਆ ਸੀ। ਇਸੇ ਤਰ੍ਹਾਂ ਅਮਲ ਗਲੋਲਾ ਕੂੜ ਕਾ ਦਿੱਤਾ ਦੇਵਨ ਹਾਰ।
ਕਹਿੰਦੇ ਗਲੋਲਾ, ਕਹਿੰਦੇ ਆ ਗੋਲਾ, ਵੱਡਾ ਸਾਰਾ ਗੋਲਾ ਇਹਨੂੰ ਦਿੱਤਾ ਹੋਇਆ ਹੈਗਾ ਨਸ਼ੇ ਦਾ, ਮਾਇਆ ਦਾ, ਕੂੜ ਦਾ, ਤਾਂ ਕਿ ਇਹਨੂੰ ਸੱਚ ਦਾ ਪਤਾ ਹੀ ਨਹੀਂ ਲੱਗ ਰਿਹਾ ਵੀ ਸੱਚ ਹੁੰਦਾ ਕੀ ਹੈ, ਸਮਝ ਨਹੀਂ ਆ ਰਿਹਾ। ਹੁਣ ਨਸ਼ੇ ਦੇ ਵਿੱਚ ਤੁਰਿਆ ਫਿਰਦਾ ਹੈ, ਨਸ਼ੇ 'ਚ ਸੰਸਾਰ ਦਾ ਨਸ਼ਾ ਚੜਿਆ, ਮੇਰੇ ਕੋਲੇ ਬਹੁਤ ਕੁਛ ਹੈ, ਮੇਰੇ ਕੋਲੇ ਜ਼ਮੀਨਾਂ ਜਾਇਦਾਦਾਂ ਨੇ, ਮੇਰੇ ਕੋਲੇ ਪੈਸਾ ਹੈ, ਮੇਰੇ ਕੋਲੇ ਆਹ ਹੈ, ਮੇਰੇ ਕੋਲੇ ਪਰਿਵਾਰ ਹੈ, ਮੇਰੇ ਕੋਲੇ ਫਲਾਨਾ ਹੈ, ਮੇਰੇ ਕੋਲੇ ਆਹ ਹੈ। ਇਹਨਾਂ ਚੀਜ਼ਾਂ 'ਤੇ ਬਸ ਉਲਝ ਕੇ ਰਹਿ ਗਿਆ। ਜਿਹੜੀ ਚੀਜ਼ ਕੋਲੇ ਹੋਣੀ ਸੀ ਉਹ ਹੈ ਨਹੀਂ, ਉਹਨੂੰ ਵਿਸਾਰੀ ਬੈਠਾ। ਮਨ ਮਾਇਆ ਮੈਂ ਫਦ ਰਹਿਓ, ਵਿਸਰਿਓ ਗੋਬਿੰਦ ਨਾਮ। ਉਹ ਨਾਮ ਵਿਸਰ ਗਿਆ। ਇੱਕ ਚੀਜ਼ ਹੀ ਰੱਖੂ ਰਹੂਗੀ ਕੋਲੇ, ਦੂਜੀ ਚਲੀ ਜਾਣੀ ਹੈ, ਧਿਆਨ ਤਾਂ ਹੁਣ ਇੱਕ ਤੇ ਹੀ ਟਿਕਣਾ ਨਾ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਿਨ੍ਹਾਂ ਨੂੰ ਪਤਾ ਲੱਗ ਗਿਆ ਉਹਨਾਂ ਨੇ ਆਪਣੇ ਖਿਆਲ ਨੂੰ ਆਪਣੇ ਮਾਲਕ ਨਾਲ ਜੋੜ ਲਿਆ, ਸ਼ਬਦ ਨਾਲ ਜੋੜ ਲਿਆ। ਅਮਲ ਗਲੋਲਾ ਕੂੜ ਕਾ ਦਿੱਤਾ ਦੇਵਨ ਹਾਰ, ਸੱਚ ਮਿਲਿਆ ਤਿਨ ਸੋਫੀਆਂ। ਆਪਾਂ ਜਾਣਦੇ ਹਾਂ ਇਸ ਗੱਲ ਨੂੰ ਤਾਂ, ਸੋਫੀਆਂ ਨੂੰ ਇੱਕ ਕਹਿੰਦੇ ਇਹਦੀ ਪੀਤੀ ਹੋਈ ਹੈ, ਦੂਜੇ ਨੂੰ ਕਹਿੰਦੇ ਨੇ ਤਾਂ ਸੋਫੀ ਆ, ਇਹ ਨਹੀਂ ਹੱਥ ਲਾਉਂਦਾ। ਸੱਚ ਮਿਲਿਆ ਤਿੰਨ ਸੋਫੀਆਂ। ਸੱਚ ਉਹਨਾਂ ਨੂੰ ਮਿਲਿਆ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦਾ ਨਸ਼ਾ ਨਹੀਂ ਸੀ, ਕਿਉਂਕਿ ਉਹ ਕਹਿੰਦੇ ਰਹੇ ਸਭ ਕੁਝ ਤੇਰਾ, ਪਰਿਵਾਰ ਤੇਰਾ, ਜ਼ਮੀਨ ਜਾਇਦਾਦ ਤੇਰੀ, ਘਰ-ਬਾਰ ਤੇਰਾ, ਜੋ ਕੁਝ ਤੂੰ ਮੈਨੂੰ ਦਿੱਤਾ ਉਹ ਵਾਹਿਗੁਰੂ ਤੇਰੀ ਕਿਰਪਾ ਹੈ, ਇਹ ਤੇਰਾ ਹੈ, ਮੇਰਾ ਮੁਝ ਮੇ ਨਹੀਂ। ਆਹ ਸ਼ਬਦ ਪੜ੍ਹ ਕੇ ਸਾਰਾ ਕੁਝ ਤੋਂ ਲਾ ਦਿੰਦੇ ਨੇ। ਪਿਆਰੇ ਜੀ ਮੇਰੀ ਇੱਥੇ ਕੋਈ ਚੀਜ਼ ਨਾ, ਮੇਰੇ ਪਿਆਰੇ ਮੇਰੀ ਇੱਥੇ ਕੋਈ ਚੀਜ਼ ਨਾ,
ਮੇਰੀ ਇੱਥੇ ਕੋਈ ਚੀਜ਼ ਨਾ,
ਮੇਰੀ ਇੱਥੇ ਕੋਈ ਚੀਜ਼ ਨਾ, ਮੇਰੇ ਪਿਆਰੇ ਮੇਰੀ ਇੱਥੇ ਕੋਈ ਚੀਜ਼ ਨਾ। ਇੱਥੇ ਜੋ ਕੁਛ ਹੈ ਸੋ ਤੇਰਾ,
ਮੇਰੀ ਇੱਥੇ ਕੋਈ ਚੀਜ਼ ਨਾ,
ਇੱਥੇ ਜੋ ਕੁਛ ਹੈ ਸੋ ਤੇਰਾ,
ਮੇਰੀ ਇੱਥੇ ਕੋਈ ਚੀਜ਼ ਨਾ,
ਇੱਥੇ ਜੋ ਕੁਛ ਹੈ ਸੋ ਤੇਰਾ,
ਮੇਰੀ ਇੱਥੇ ਕੋਈ
ਕਬੀਰ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ।
ਲਾਗੈ।
ਮਹਾਰਾਜ, ਮੇਰਾ ਇੱਥੇ ਕੁਛ ਨਹੀਂ ਹੈ, ਬਸ ਇਹੀ ਤੇ ਅੜਿੱਕਾ ਹੈ। ਜਦੋਂ ਇਹ ਅੜਿੱਕਾ ਹੀ ਪਾਸੇ ਹੋ ਜੇ, ਤੁਹਾਨੂੰ ਪਤਾ ਹੈ ਖਾਲ ਦੇ ਵਿੱਚ ਪਾਣੀ ਆਉਂਦਾ ਹੈ, ਮੂਹਰੇ ਅੜਿੱਕਾ ਪਿਆ ਹੋਇਆ, ਪਾਣੀ ਨੇ ਰੁਕ ਜਾਣਾ ਉੱਥੇ। ਜੇ ਤੁਸੀਂ ਉਹ ਅੜਿੱਕਾ ਚੱਕ ਦਿਓਗੇ ਤੇ ਪਾਣੀ ਨੇ ਸਿੱਧਾ ਹੀ ਲੰਘ ਜਾਣਾ। ਆਹੀ ਅੜਿੱਕਾ ਹੈ ਤੇਰੇ ਮਨ ਦੇ ਅੱਗੇ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਤੂੰ ਇਹ ਮੰਨ ਲਾ ਵੀ ਇਹ ਸਭ ਕੁਝ ਤੇਰਾ ਹੈ, ਮੇਰਾ ਤਾਂ ਮੁਝ ਮੇ, ਮੇਰੇ ਵਿੱਚ ਵੀ ਮੇਰਾ ਕੁਛ ਨਹੀਂ।
ਪਾਲ। ਲਿਖਿਆ।
ਹੋਰ ਤਾਂ ਕੀ ਕਹਿਣਾ, ਬਾਹਰ ਦੀਆਂ ਗੱਲਾਂ ਤਾਂ ਛੱਡੋ, ਇਹ ਤਾਂ ਤੇਰੀਆਂ ਹਨ ਨਹੀਂ। ਹੁਣ ਸੂਰਜ ਕਿਹਦਾ ਹੈ? ਵਾਹਿਗੁਰੂ ਨੇ ਬਣਾਇਆ, ਆਪਣਾ ਕੀ ਹੈ? ਧਰਤੀ ਕਿਹਦੀ ਹੈ? ਇਹ ਵੀ ਉਸੇ ਨੇ ਬਣਾਈ ਹੈ। ਆਪਾਂ ਕਹਿੰਦੇ ਹਾਂ ਮੇਰਾ ਪਟਾ ਜਾਂਦਾ। ਧਰਤੀ ਪਰਮਾਤਮਾ ਨੇ ਬਣਾਈ ਹੈ, ਜੀਵ ਜੰਤੂ ਉਹਨੇ ਬਣਾਏ ਹੈ, ਪਾਣੀ ਪੀਣ ਵਾਸਤੇ ਤੈਨੂੰ ਦਿੱਤਾ ਉਹਨੇ ਬਣਾਇਆ, ਹਵਾ ਸਾਹ ਲੈਣਾ ਤੈਨੂੰ ਉਹਨੇ ਦਿੱਤਾ, ਤੇਰੇ ਸਰੀਰ ਦਾ ਅੰਗ ਅੰਗ ਮਾਂ ਦੇ ਪੇਟ ਦੇ ਵਿੱਚ ਉਹਨੇ ਰਚਿਆ, ਤੇਰਾ ਸਰੀਰ ਦੀ ਤੇਰੀ ਬਾਡੀ ਬਣਾਤੀ, ਇਹਨੂੰ ਚਲਾਉਣ ਵਾਸਤੇ ਜਿੰਦ ਜਾਨ ਪਾਤੀ ਉਹਨੇ ਹੀ ਪਾਈ ਹੈ। ਉਹਨੇ ਸਾਹ ਦੇ ਦਿੱਤੇ ਜਿੰਨੇ ਕੁ ਤੈਨੂੰ ਦਿੱਤੇ, ਤੇਰਾ ਇਹਦੇ ਚ ਕੀ ਹੈ ਦੱਸ? ਆਪਣਾ ਤਾਂ ਕੁਛ ਵੀ ਨਹੀਂ, ਐਵੇਂ ਭੁਲੇਖਾ ਹੀ ਪਿਆ ਹੋਇਆ ਵੀ ਮੈਂ ਮੈਂ ਹੈਗਾ, ਮੈਂ ਕੁਛ, ਬਸ ਆਹੀ ਗੱਲ ਦਾ ਭੁਲੇਖਾ। ਭੁਲੇਖਾ ਹੀ ਹੁੰਦਾ ਹੁੰਦਾ ਨਾ ਭੁਲੇਖਾ, ਭੁਲੇਖਾ ਸੱਚ ਨਹੀਂ ਹੁੰਦਾ ਹੁੰਦਾ। ਪਰ ਤੈਨੂੰ ਭੁਲੇਖਾ ਪੈ ਗਿਆ, ਇਹ ਭੁਲੇਖਾ ਹੀ ਪਿਆ ਹੋਇਆ, ਭੁਲੇਖਾ ਸੱਚ ਨਹੀਂ ਹੁੰਦਾ। ਆਪਾਂ ਕਹਿੰਦੇ ਮੈਨੂੰ ਭੁਲੇਖਾ ਪੈ ਗਿਆ ਫਲਾਨੀ ਚੀਜ਼ ਦਾ। ਹੁਣ ਤੁਸੀਂ ਦੇਖੋ ਸੜਕ ਤੇ ਜਾਂਦੇ ਆ, ਤੁਹਾਨੂੰ ਲੰਮੀ ਨਿਗਾਹ ਮਾਰ ਕੇ ਦੇਖਿਓ ਧੁੱਪੇ, ਤੁਹਾਨੂੰ ਦਿਸੂਗਾ ਵੀ ਉਹ ਸਾਹਮਣੇ ਗੱਡੀ ਹੌਲੀ ਕਰ ਲਾ ਬਾਈ, ਸਕੂਟਰ ਹੌਲੀ ਕਰ ਲਾ, ਪਾਣੀ ਖੜਾ ਹੈ। ਤੇ ਪਾਣੀ ਤਾਂ ਹੈ ਨਹੀਂ। ਤੁਸੀਂ ਜਾ ਕੇ ਕਹੋਗੇ ਕੋਲੇ ਜਾ ਕੇ ਨਾ ਭੁਲੇਖਾ ਪੈ ਗਿਆ, ਪਾਣੀ ਨਹੀਂ। ਆ ਵੀ ਭੁਲੇਖਾ ਹੀ ਹੈ ਵੀ ਮੈਂ ਮੈਂ ਦਾ ਭੁਲੇਖਾ ਹੀ ਹੈ। ਇਹ ਤੂੰ ਹੀ ਤੂੰ ਹੈ, ਜੋ ਕੁਛ ਮੇਰੇ 'ਚ ਹੈ ਉਹੀ ਅਗਲੇ ਸਰੀਰ 'ਚ ਹੈ, ਉਹਦੇ ਵਿੱਚ ਵੀ ਇੱਕ ਜੋਤ ਹੈ, ਪੰਜ ਤੱਤਾਂ ਦਾ ਸਰੀਰ ਹੈ, ਉਹੀ ਮੇਰੇ 'ਚ ਉਹੀ ਉਹਦੇ 'ਚ। ਬਸ ਗੁਰੂ ਜਿਹੜੇ ਹੁੰਦੇ ਨੇ ਇਹਦਾ ਭੁਲੇਖਾ ਕੱਢ ਦਿੰਦੇ ਨੇ, ਜਿਹਦਾ ਭੁਲੇਖਾ ਨਿਕਲ ਗਿਆ ਉਹਨੂੰ ਸੰਤ ਕਹਿ ਦਿੰਦੇ ਆ। ਜਿਵੇਂ ਕਈ ਬੱਚੇ ਹੁੰਦੇ ਆ ਨਾ ਕਲਾਸ ਦੇ ਵਿੱਚ ਪੜ੍ਹਦੇ ਹੁੰਦੇ ਆ, ਉਹ ਟੀਚਰ ਇੱਕ ਸਵਾਲ ਪਾਉਂਦਾ ਤੇ ਸਾਰੇ ਬੱਚੇ।